ਪ੍ਰਤੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਬੰਦਾ ਦੇਖੋ ਜੀ ਇੱਧਰ ਨੂੰ ਲੈ ਵੀਰੇ ਆ ਬੰਦਾ ਦੇਖੋ ਸ਼ਿਰੀ ਸਾਹਿਬ ਭਾਈ ਉਹ ਦਿਖਾਇ ਨੂੰ ਇਹ ਠਿਕ ਤੋਂ ਆਇਆ ਵਾ ਇਹ ਬੰਦਾ ਸ਼ਿਰੀ ਸਾਹਿਬ ਆਇਆ ਇਹ दारू ਪੀਤੀ ਹੋਈ ਆ ਬੰਦੇ ਦੀ ਸਕੂਟਰੀ ਖੋਲ ਸਕੂਟਰੀ ਖੋਲ ਸਕੂਟਰੀ ਖੋਲ ਸਕੂਟਰੀ ਖੋਲ ਆ ਦੇਖੋ दारू ਪੀਤੀ ਆ ਬੰਦੇ ਦੀ ਤੇ ਇਹ ਬੰਦਾ ਉੱਪਰ ਦੀ ਕਹਿੰਦਾ ਤੁਸੀਂ ਕੀ ਕਰ ਲੋਗੇ ਨਹੀਂ ਨਾ ਯਾਰ ਸਰੀਪਾ ਪਾਈ ਪਾਣੀ ਸਰੀ ਸਭ ਨੇ ਦਾਰੂ ਕਿੱਥੇ ਆ ਆ ਡਿੱਕੀ ਖੋਲ ਮੂਹਰ ਲਈ ਵੀਰੇ ਦੀ ਉਹ ਬੰਦੇ ਹੋ ਲੈ ਗਿਆ ਆਪਣੇ ਬੰਦੇ ਨੂੰ ਸਟੋਰ ਤੇ ਜਾਣ ਸੀ ਗਾ ਉੱਡੀਆਂ ਸੀ ਨਹੀਂ ਆ ਜਾ ਜਾ ਸਾਨੂੰ ਕੋਈ ਉਹ ਤਾਂ ਕੋਈ ਮਤਲਬ ਨਹੀਂ ਜਾਉਂਦੀ ਜੀ ਨਾਮ ਲੋ ਦੇ ਮੇਰਾ ਨਾਮ ਆਰਪੇ ਸਿੰਘ ਹਾਲਤਾ ਪਿੰਡ ਕੁਲੇਵਾਲ ਜਿਵੇਂ ਕਿ ਤੁਸੀਂ ਗਏ ਇੱਕ ਵਿਅਕਤੀ ਹਮਰ ਭਾਈ ਜੋ ਸ਼ਰਾਬ ਦੇ ਨੋਟ ਰਿਹਾ ਜੀ ਮਾਮਲਾ ਹੋਇਆ ਕਿੱਥੇ ਦੀ ਘਟਨਾ ਜੀ ਵਰਧਾਲਾ ਠੇਕੇ ਦੀ ਮੇਰਾ ਰਿਸ਼ਤੇਦਾਰਾ ਮੁੰਡਾ ਤੇ ਉਹ ਉੱਥੇ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਇਦਾਂ ਕਰਕੇ ਵੀ ਇੱਕ ਅਮਰਦਾਰੀ ਬੰਦਾ ਐ ਤੇ ਬੜਾ ਸ਼ਰਾਬੀ ਰਿਆ ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਰ ਦੇ ਬਾਅਦ ਵੀ ਉਹ ਕਹਿੰਦਾ ਵੀ ਮੇਰਾ ਕੋਈ ਤੀਬ ਗੜਨੂਗਾ ਮੈਂ ਤਾਂ ਤਿੰਨ ਨੂੰ ਘੋਣ ਹੋਂ ਨਾ ਮੈਨੂੰ ਕਹੜਿਆ ਵਾ ਫਿਰ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਉੱਥੇ ਪਹੁੰਚ ਗਏ ਪਹੁੰਚ ਕੇ ਜਾ ਕੇ ਫੜ ਲਿਆ ਬੰਦਾ ਉਹ ਕਿੰਨੇ ਨੂੰ ਹੋਂ ਕਿ ਕੀ ਸੀ ਕਦੀ ਦੋ ਜਣੇ ਮੌਂਟੇ ਨਹੀਂ ਮੌਕੇ ਸੀ ਤੇ ਜਦੋਂ ਪੁਲਿਸ ਜਿਹੜਾ ਅਮਰਦਾਰੀ ਚੋ ਵਿਅਕਤੀ ਮਿਲੇ ਉਹਨਾਂ ਕਿੰਨੇ ਜਾਣੇ ਚੁੱਕੋ ਉਹਨਾਂ ਦੋ ਜਣੇ ਸੀ ਉਹ ਮਰੀਤਾਉਨਾ ਮੈਨੂੰ ਭਈ ਲੱਗੇ ਨੀ ਇਹ ਸ਼ਾਨਗੀ ਦੇ ਹਾਂ ਉਹਨਾਂ ਕੋਲ ਬੋਤਲਾਂ ਵੀ ਅਸੀਂ ਦੋ ਉਹਨਾਂ ਕੋਲ ਵੀ ਦੋ ਬੋਤਲਾਂ ਬਣੀਆਂ ਅਸੀਂ ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਦੇ ਇਜਤਿਹਾਰ ਨੇ ਇਹਦੇ ਦੋ ਬੋਤਲਾਂ ਠੀਕ ਸਕੂਟਰੀ ਦੀ ਡਿੱਗੀ ਚ ਪਈਆਂ ਨੇ ਦੇਖੋ ਪੀਛੇ ਕੀ ਹੈ ਕੀ ਪਤਾ ਨਹੀਂ ਕਿਹਦਰ ਦਾ ਬੰਦਾ ਕੀ ਨਾਮ ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵੱਲ ਦਾ ਕਿਥੇ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਹੈ ਸਤਿਅਮ ਕੋਰਟ 16 ਵਿੱਚ ਕੰਮ ਕਰ ਰਿਹਾ ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਤੋਂ ਲਾ ਕੇ ਬੋਲ ਰਹੇ ਹਾਂ ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪਰਧਾਲਾ ਚੌਕੀ ਵਾਲਿਆਂ ਨੇ ਤਾਂ ਨਾਮ ਐਡਰੈਸ ਲਿਖਨੇ ਆ ਜਿਵੇਂ ਕਿ ਅਮਰਪਾਲ ਵੀ ਇਹ ਰ ਕੰਮ ਨਹੀਂ ਕਰਦਾ ਤੁਸੀਂ ਕੀ ਫਿਰ ਅੱਗੇ ਖੁੱਸ ਤੋਂ ਕੀ ਕਰਦੇ ਦੇਖੋ ਜੀ ਅਸੀਂ 10 15 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾਂ ਅਮਰਪਾਲ ਮੰਦਾ ਕੋਈ ਵੀ ਸਾਨੂੰ ਗਲਤ ਫਰਦ ਕਰਦਾ ਮਿਲ ਗਿਆ ਕੋਈ ਨਸ਼ਾ ਕਰਦਾ ਮਿਲ ਗਿਆ ਸ਼ਰਾਬੀ ਨਾ ਮਿਲ ਗਿਆ ਸਿੰਘਾ ਵੱਲੋਂ ਜੋ ਕਾਰਵਾਈ ਹੋਣੀ ਹੈ ਉਹ ਅਲੱਗ ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ ਸਾਡੇ ਵੱਲੋਂ ਤਾਂ ਅਸੀਂ ਜੋ ਜਿਵੇਂ ਸੀਗਾ ਨਾਰਮਲ ਅਸੀਂ ਪਿਆ ਕੇ ਪ੍ਰਸ਼ਾਸਨ ਦੇ ਹਲਾਤ ਬਿਲਕੁਲ ਉਹ ਕਰਤਾ ਕੋਈ ਚੱਕ ਨਹੀਂ ਕੀਤਾ ਬੰਦੇ ਨੂੰ ਹੁਣ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਆ ਜੀ ਪ੍ਰਸ਼ਾਸਨ ਵਾਲੇ ਨੇ ਉਹਦਾ ਮਲਾਜਾ ਕਰਾਉਣ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ ਤੇ ਹੁਣ ਇਸ ਟਾਈਮ ਉਹਦਾ ਮਲਾਜਾ ਹੋ ਰਿਹਾ ਹੈ ਉਹ ਬੇਪਰਵਾਹ ਕੰਕਟ ਕਰਨ ਗੱਲ ਹੋਈ ਉਹਨਾਂ ਨੇ ਇਹ ਤੁਹਾਨੂੰ ਪੂਰਾ ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਉਹ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਇਹ ਕਰਾਂਗੇ ਕੀ ਲਾਭ ਹੈ ਜੇ ਅਮਰ ਛਕੇ ਆਇਆ ਜਾਂ ਵੀ ਇਹ ਕਹਿ ਰਿਹਾ ਅਮਰ ਛਕੇ ਆਇਆ ਪਰ ਇਹ ਇਹ ਅਮਰ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ ਠੇਕੇ ਤੇ ਜਾ ਕੇ ਸ਼੍ਰੀ ਸਾਹਿਬ ਪਾ ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ ਅਸੀਂ ਉਹ ਬੰਦੇ ਨੂੰ ਕਿਹਾ ਵੀ ਤੈਨੂੰ ਵੱਡੀ ਵੱਡੀ ਲੱਤ ਲੱਗੀ ਹੋਈ ਆ ਤੇ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਸਰੀਰ ਸਾਭ ਪਾ ਕੇ ਤੇ ਠੀਕੇ ਦੇ ਬੈਠ ਕੇ ਖਰਾਬੀ ਦੇ ਇਹਦੇ ਨਾਲ ਪੂਰੇ ਧਰਮਾਂ ਦੀ ਸਿੱਖ ਧਰਮ ਦੀ ਉਹ ਸਿੱਖ ਧਰਮ ਨੂੰ लाज ਲੱਗ ਰਹੀ ਹੈ ਸਾਡੇ ਕੀ ਜਿਤ ਰਹਿੰਦੀਆਂ ਲੋਕਾਂ ਦੇ ਸਾਹਮਣੇ ਬਦੋਂ ਮਾਰੇ ਚਕੇ ਆਂਦਾ ਸਿੱਖਾਂ ਕੱਈ ਜਾਂਦੀ ਇਸ ਮਾਦਾ ਵੀ ਇਹ ਚੀਜ਼ ਨਹੀਂ ਕਰਨਾ ਹਾਂਜੀ ਹਾਂਜੀ ਸਾਨੂੰ ਜਦੋਂ ਪੰਜ ਪਿਆਰੇ ਸਾਹਮਣੇ ਜੇ ਸਾਨੂੰ ਉਹ ਵਰਜਦੇ ਨੇ ਸ਼ਰਾਬ ਦਾ ਸੇਵਨ ਸਾਡਾ ਬਜਰ ਕਰੇਤੋਂ ਦੇ ਵਿੱਚ ਆਉਂਦਾ ਜਿਹੜੀ ਬਜਰ ਕਰਾਇ ਤੇ ਸਭ ਤੋਂ ਸ਼ਰਾਬ ਦਾ ਆਉਂਦਾ ਸ਼ਰਾਬ ਦਾ ਆਉਂਦਾ ਮਰਨੇ ਦੀ ਚੀਜ਼ ਨੂੰ ਰੋਕਿਆ ਪਰ ਇਹ ਲੋਕ ਜਿਹੜੇ ਬਦਨਾਮ ਕਰਨ ਵਾਲੇ ਨੇ ਕੋਕ ਕੌਮ ਨੂੰ ਸਿੱਕ ਧਰਮ ਨੂੰ ਤੇ ਇਹ ਜਿਹੇ ਲੋਕਾਂ ਦੇ ਜੋਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਨਾ ਤੇ ਕੀ ਕੀ ਹੈ ਉਹਦੇ ਉੱਪਰ ਕੋਈ ਕਾਰਵਾਈ ਨਹੀਂ ਹੋ ਰਹੀ ਹੈ ਅਸੀਂ ਕਹਿਣਾ ਮੈਸੇਜ ਜੀ ਸਾਡਾ ਮੈਸੇਜ ਇਹੀ ਹੈ ਵੀ ਚਲੋ ਬਿਰਧ ਸੀ ਬਜ਼ੁਰਗ ਸੀ ਬੰਦਾ ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰਨਾ ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਫਿਰ ਪ੍ਰਸ਼ਾਸਨ ਕੋ ਫੜਾਵਾਂ ਦੇ ਬੰਦੇ ਨੂੰ ਇਹ ਦੀ ਉਮਰ ਲੱਗਦੀ ਆ 60 65 ਸਾਲ ਤੋਂ ਉੱਪਰ ਵੱਧ ਦੀ ਬਜ਼ੁਰਗ ਕਰਕੇ ਸੀ ਚਲੋ ਇਹਦੇ ਦਾੜੇ ਕਰਕੇ ਜਿੱਤੇ ਦਾੜੇ ਕਰਕੇ ਅਸੀਂ ਨਹੀਂ ਖੜੇ ਆ ਪੁਰਾ ਪ੍ਰਸ਼ਾਸਨ ਦੇ ਉੱਦ ਕਰਦਾ ਬੰਦਾ ਗਾਹਾਂ ਨੂੰ ਸਾਨੂੰ ਕੋਈ ਇਹ ਜਾਂ ਕੋਈ ਅਣਗਹਿਲੀ ਕਰਦਾ ਬੰਦਾ ਮਿਲ ਗਿਆ ਪਹਿਲੇ ਅਸੀਂ ਆਪ ਛੁੱਟਾ ਦਿੰਦੇ ਹਾਂ ਮੌਕੇ ਤੇ ਵੀਡੀਓ ਵੀ ਬਣਾਈ ਆ ਹਾਂਜੀ ਹਾਂ ਵੀਡੀਓ ਬਣਾਈ ਆ ਮੌਕੇ ਦੀ ਸਾਰੀ ਵੀਡੀਓ ਬਣਾਈ ਆ ਉੱਥੇ ਵੀ ਡਾਕਟਰ ਹਰਪ੍ਰੀਤ ਜੀ ਕੋਲ ਤੋਂ ਮਨਾਉਂਦੇ ਪਰ ਉਹ ਇਹਨਾਂ ਅਸਤੀ ਲੈ ਕੇ ਆਏ ਜੇ ਅਮਰਪਾਲ ਜੀ ਨੇ ਕਿਹਾ ਸੀ ਹਾਂਜੀ ਲੈ ਕੇ ਆਇਆ ਬਲਵਿੰਦਰ ਸਿੰਘ ਕਨਨਜੀਤ ਸਿੰਘ ਜੀ ਇਹ ਹੈਗਾ ਪਿੰਡ ਰਤਨਗੜ ਦਾ ਵਾਸ ਜਿਸ ਦੇ ਕੋਲ ਮੈਂ ਕੋਲ ਖੇਤਰ ਤੋਂ ਲੈ ਕੇ ਆਇਆ ਇਹ ਇਹ ਇਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਏ ਸੀਗੇ ਇਹਦੇ ਇਹ ਜਿਹੜੇ ਸੈਲੀਸੀਮੀਆ ਦੀ ਬਹੁਤ ਹੀ ਗ੍ਰੈਸਟ ਆ ਰਹੀ ਸੀ ਆਖਿਰ ਇਹ ਜਿਹੜੇ ਨੇ ਲੱਡ ਕੈਂਪਲ ਲੈਏ ਆ ਉਹ ਐਲਕੋਹਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ ਇਹ ਲੈਬਰੀ ਕੁਝ ਰੋਹਾਂ ਲਗਾ ਕੋਈ ਤੇ ਵਾਪਸ ਮਿਚਾ ਦੇਣੀ ਹੈ ਉਹ ਜਿਹੜੀ ਅੰਦਾਜ਼ੇ ਮੈਲ ਆ ਰਹੀ ਸੀ ਉਹਦੇ ਇਹ ਭਾਵਨਾ ਜਿਹੜੀ ਸੀ ਜਿਹੜੀ ਸੀ ਉਹ ਸਾਨੂੰ ਫਾਈਨਲ ਰਿਪੋਰਟ ਕਰਨ। ਹਾਂਜੀ ਇਹ ਫਾਈਨਲ ਰਿਪੋਰਟ ਬਦੋਂਗੇ ਉਹ ਜਦੋਂ ਐਫਆਈਆਰ ਨੂੰ ਮਿਲ ਜੂਗਾ ਤਾਂ ਵੀ ਇਹਦੇ ਨਾਲ ਇਸ ਪੁਲਿਸ ਨੂੰ ਹੈਂਡਓਵਰ ਕਰ ਦਾਂਗੇ ਕੈਂਪਲ